ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਕਟਹਲ ਦੇ ਬਾਰੇ ਗੱਲ ਕੀਤੀ ਸੀ, ਇਹਦੀ ਅੱਜ ਚਰਚਾ ਕਰਨਾ ਕਟਹਲ ਦੇ ਗੁਣ ਕੀ ਹੈਗੇ ਆ। ਇੰਨੇ ਗੁਣਕਾਰੀ ਹੈਗਾ ਇਹ ਫਲ ਜਿਹੜਾ ਹੈਗਾ, ਹਰ ਇੱਕ ਪੰਜਾਬੀ ਨੂੰ ਜਦੋਂ ਇਹ ਆਉਂਦਾ ਸੀਜ਼ਨ ਇਹਦਾ ਲਾਉ ਮਤਲਬ ਕਹਿੰਦਾ ਖਾਣਾ ਚਾਹੀਦਾ ਤੇ ਇਹਨੂੰ ਲਾਉਣਾ ਵੀ ਚਾਹੀਦਾ ਹੈਗਾ। ਇਹਦੇ ਵਿੱਚ ਵਿਟਾਮਿਨ ਸੀ ਦਾ ਭੰਡਾਰ ਹੈਗਾ, ਐਂਟੀਆਕਸੀਡੈਂਟ ਪ੍ਰੋਪਰਟੀਜ਼ ਹੈਗੀਆਂ, ਮਤਲਬ ਇਮਿਊਨਿਟੀ ਨੂੰ ਬੂਸਟ ਕਰਦੀ ਮਤਲਬ ਕਹਿਣ ਦਾ। ਕਾਰਬੋਹਾਈਡਰੇਟ ਬਹੁਤ ਜ਼ਿਆਦਾ ਹਾਈ ਹੈ, ਵਧੀਆ ਜਿਹੜਾ ਹੁੰਦੇ ਆ। ਪੋਟਾਸ਼ੀਅਮ ਸੋਡੀਅਮ ਹੁੰਦਾ ਇਹਦੇ ਵਿੱਚ, ਕਿਉਂਕਿ ਕਾਰਡੀਓਵੈਸਕੂਲਰ ਹਾਰਟ ਡਿਜ਼ੀਜ਼ ਵਾਸਤੇ ਚੰਗਾ ਹੈਗਾ ਪੋਟਾਸ਼ੀਅਮ ਸੋਡੀਅਮ। ਡਾਈਜੈਸ਼ਨ ਨੂੰ ਇੰਪਰੂਵ ਕਰਦਾ ਹੈਗਾ, ਕਨਸਟੀਪੇਸ਼ਨ ਨੂੰ ਰਿਮੂਵ ਕਰਦਾ ਹੈਗਾ, ਫਾਈਬਰ ਕੰਟੈਂਟ ਹੈਗਾ। ਵਿਟਾਮਿਨ ਏ ਆਈ ਸਾਈਟ ਲਈ ਚੰਗਾ ਹੈਗਾ, ਕੈਲਸ਼ੀਅਮ ਬੋਨ ਸਟਰੈਂਥ ਲਈ ਚੰਗਾ ਹੈਗਾ, ਆਇਰਨ ਹੈਗਾ ਸਾਡੇ ਬਲੱਡ ਦੀ ਕੁਆਲਿਟੀ ਨੂੰ ਇੰਪਰੂਵ ਕਰਦਾ ਹੈਗਾ, ਕਾਪਰ ਹੈਗਾ ਥਾਇਰਾਇਡ ਦੀ ਮੈਟਾਬੋਲਿਜ਼ਮ, ਜਿਹੜੇ ਬੰਦੇ ਬੰਦੇ ਨੂੰ ਥਾਇਰਾਇਡ ਆ ਉਹਨੂੰ ਖਾਣਾ ਚਾਹੀਦਾ ਹੈਗਾ। ਉਸ ਤੋਂ ਬਾਅਦ ਨੈਸ਼ਨਲ ਫਰੂਟ ਹੈ ਬੰਗਲਾਦੇਸ਼ ਦਾ ਤੇ ਸ਼੍ਰੀਲੰਕਾ ਦਾ, ਸਮਝਣਾ ਪੈਣਾ ਸਾਨੂੰ। ਤੇ ਇੰਡੋਨੇਸ਼ੀਆ ਹੋ ਗਿਆ, ਫਿਲੀਪੀਨ, ਵੀਅਤਨਾਮ 'ਚ ਇਹ ਪਪੂਲਰ ਰੁੱਖ ਹੈਗਾ। ਮਤਲਬ ਅਸੀਂ ਜਿਹੜੇ ਨਰਸਰੀ ਵਿੱਚ ਕਟਹਲ ਨੂੰ ਤਿਆਰ ਕਰਦੇ, ਬੀਜਾਂ ਤੋਂ ਤਿਆਰ ਕਰਦੇ ਹਾਂ, ਪਰ ਇਹਨੂੰ ਗ੍ਰਾਫਟਿੰਗ ਤੇ ਏਅਰ ਲੇਅਰਿੰਗ ਨਾਲ ਵੀ ਤਿਆਰ ਕਰ ਕਰ ਸਕਦੇ ਹਾਂ। ਦੋਸਤੋ, ਇੰਡੀਆ ਜਿਹੜੀ ਆ ਗ੍ਰਾਫਟਡ ਵੈਰਾਈਟੀ ਹੈਗੀ, ਉਹ ਹੈਗੀ ਆ ਇੱਕ ਮੁਟਮ ਵਰੀਕਾ ਕਰਕੇ ਮਸ਼ਹੂਰ ਹੈ, ਇੱਕ ਸੰਧੂਰ ਵੈਰਾਈਟੀ ਮਸ਼ਹੂਰ ਆ। ਇਹ ਸਾਡਾ ਸਿਸਟਮ ਹੈਗਾ। ਬਾਕੀ ਜਿਹੜਾ ਇਹਦਾ ਫਰਨੀਚਰ ਜਿਵੇਂ ਦੱਸਿਆ ਸੀ, ਬਹੁਤ ਹਾਈ ਕੁਆਲਿਟੀ ਦੇ, ਇਹਦੇ ਵਿੱਚ ਵਿੰਡੋ ਬਣਦੀਆਂ, ਡੋਰ, ਦਰਵਾਜ਼ੇ ਹੋ ਗਏ ਤੇ ਮਿਊਜ਼ੀਕਲ ਇੰਸਟਰੂਮੈਂਟ ਵੀ ਬਣਦੇ ਹੈਗੇ ਇਹਦੇ ਨਾਲ। ਜੰਗਲਾਂ ਦੇ ਵਿੱਚ ਜਿਹੜਾ ਮੈਚੁਰ ਰੁੱਖ ਆ, ਜਿਹੜੇ ਵੈਸਟਰਨ ਘਾਟ ਦੇ ਜੰਗਲ, ਉੱਥੇ ਇੱਕ ਰੁੱਖ ਦੋ ਸੌ ਤੋਂ ਪੰਜ ਸੌ ਫਲਾਂ ਤੱਕ ਵੀ ਮਤਲਬ ਆਪਣੇ ਤੇ ਪੈਦਾ ਕਰ ਸਕਦਾ ਇੱਕ ਰੁੱਖ। ਹੁਣ ਮੌਸਮ ਆ, ਇਸ ਵਾਰ ਕਟਹਲ ਲੱਗਿਆ, ਹੁਣ ਪੱਕੀ ਜਾਂਦੇ ਆ, ਤਾਂ ਉਸ ਨੂੰ ਮਤਲਬ ਕਹਿਣ ਦਾ ਬੀਜਾਂ ਤਿਆਰ ਕਰ ਸਕਦੇ ਹੈਗੇ ਆ।